Nakodar Swarag ਦੇ ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਤੁਸੀਂ ਸਭ ਠੀਕ ਹੋਵੋਗੇ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਸਲਮਾਨ ਖਾਨ, ਜੋ ਕਿ ਬਾਲੀਵੁੱਡ ਦੇ ਇੱਕ ਮਸ਼ਹੂਰ ਹਸਤੀ ਨੇ, ਉਹ ਸਾਈਂ ਜੀ ਦੇ ਕੋਲ ਆਏ ਸੀ, ਪਰ ਬਾਅਦ ਵਿੱਚ ਸਾਈਂ ਜੀ ਦੇ ਕੋਲ ਉਹਨਾਂ ਦੀ ਭੈਣ ਤੇ ਉਹਨਾਂ ਦੇ ਜੀਜਾ ਜੀ ਵੀ ਆਏ ਸੀ। ਤੇ ਉਦੋਂ ਕੀ ਗੱਲਬਾਤ ਹੋਈ, ਉਹ ਆਪਾਂ ਇਸ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਤੁਸੀਂ ਦੇਖਿਆ ਹੋਣਾ ਹੈ ਕਿ ਸਲਮਾਨ ਖਾਨ ਦੀਆਂ ਨਕੋਦਰ ਦਰਬਾਰ ਦੇ ਵਿੱਚ ਫੋਟੋਆਂ ਵੀ ਨੇ, ਜੋ ਕਿ ਡੇਰਾ ਬਾਬਾ ਮੁਰਾਦ ਸ਼ਾਹ ਜੀ ਦੇ ਦਰਬਾਰ ਦੇ ਵਿੱਚ ਵੀ ਵੇਖਣ ਨੂੰ ਮਿਲ ਜਾਣਗੀਆਂ। ਉਦੋਂ ਸਲਮਾਨ ਖਾਨ ਸਪੈਸ਼ਲ ਮੁੰਬਈ ਤੋਂ ਦਾਤਾ ਜੀ ਦੇ ਦਰਬਾਰ ਤੇ ਸਲਾਮ ਕਰਨ ਆਇਆ ਸੀ। ਸਾਈਂ ਜੀ ਉਦੋਂ ਸਰੀਰਕ ਤੌਰ ਤੇ ਹੈਗੇ ਸੀ। ਤਾਂ ਉਦੋਂ ਮਾਸਟਰ ਸਲੀਮ ਜੀ ਨੇ ਸਾਰੀ ਗੱਲ ਆਪਣੇ ਲਾਈਵ ਪ੍ਰੋਗਰਾਮ ਦੇ ਵਿੱਚ ਵੀ ਦੱਸੀ ਹੋਈ ਹੈ। ਉਦੋਂ ਕੀ ਹੋਇਆ, ਸਲਮਾਨ ਖਾਨ ਜਦੋਂ ਦਾਤਾ ਜੀ ਨੂੰ ਸਲਾਮ ਕਰਨ ਆਇਆ ਸੀ, ਉਦੋਂ ਸਲਮਾਨ ਖਾਨ ਨੇ ਨਕੋਦਰ ਦਰਬਾਰ ਦੇ ਵਿੱਚ ਦਾਤਾ ਜੀ ਨੂੰ ਸਲਾਮ ਕਰਕੇ ਬਹੁਤ ਸਾਰੇ ਪੈਸੇ ਦਾਤਾ ਜੀ ਦੇ ਅੱਗੇ ਰੱਖ ਦਿੱਤੇ ਸੀ। ਸਾਈਂ ਜੀ ਇਹ ਸਭ ਦੇਖ ਰਹੇ ਸੀ, ਕਿਉਂਕਿ ਜੋ ਫਕੀਰ ਹੁੰਦਾ ਹੈ, ਉਹ ਤਾਂ ਸਾਰਿਆਂ ਨੂੰ ਵੰਡਦਾ ਹੁੰਦਾ ਹੈ, ਕਿਸੇ ਤੋਂ ਕੁਝ ਨਹੀਂ ਲੈਂਦਾ। ਤਾਂ ਸਾਈਂ ਜੀ ਨੇ ਸਲਮਾਨ ਖਾਨ ਨੂੰ ਆਵਾਜ਼ ਮਾਰੀ, "ਓ ਕਾਕਾ, ਇੱਧਰ ਆ।" ਉਹ ਸਾਈਂ ਜੀ ਕੋਲ ਗਿਆ ਤਾਂ ਦਾਤਾ ਜੀ ਨੇ ਉਸ ਨੂੰ ਕਿਹਾ, "ਆਹ ਪੈਸੇ ਚੱਕ।" ਤੇ ਦਾਤਾ ਜੀ ਨੇ ਉਸ ਨੂੰ ਹੋਰ ਪੈਸੇ ਵੀ ਦਿੱਤੇ ਤੇ ਕਿਹਾ, "ਆਪਣੇ ਪਿਤਾ ਨੂੰ ਵੀ ਦੇ ਦੇਵੀਂ ਤੇ ਅੱਜ ਤੋਂ ਬਾਅਦ ਆਪਦੇ ਉਹ ਮੁਕੱਦਮਿਆਂ ਵਿੱਚੋਂ ਵੀ ਬਰੀ ਹੋ ਜਾਵੇਂਗਾ।" ਇਹ ਗੱਲਬਾਤ ਸਲਮਾਨ ਖਾਨ ਨਾਲ ਹੋਈ ਸੀ। ਹੁਣ ਗੱਲ ਕਰਦੇ ਹਾਂ ਸਲਮਾਨ ਖਾਨ ਦੀ ਭੈਣ ਤੇ ਉਹਨਾਂ ਦਾ ਜਵਾਈ। ਉਹ ਵੀ ਸਾਈਂ ਜੀ ਦੇ ਦਰਬਾਰ ਤੇ ਸਲਾਮ ਕਰਨ ਆਏ ਸੀ। ਉਹ ਗੁਰਦਾਸ ਮਾਨ ਜੀ ਦੇ ਲਾਈਵ ਸ਼ੋਅ ਵਿੱਚ ਵੀ ਆਏ ਹੋਏ ਨੇ। ਉਹ ਸਪੈਸ਼ਲ ਗੁਰਦਾਸ ਮਾਨ ਜੀ ਦਾ ਛੱਲਾ ਗੀਤ ਸੁਣਨ ਆਏ ਸੀ। ਗੁਰਦਾਸ ਮਾਨ ਜੀ ਦਾ ਲਾਈਵ ਸ਼ੋਅ ਉਹਨਾਂ ਨੂੰ ਬਹੁਤ ਹੀ ਪਸੰਦ ਸੀ, ਇਸੇ ਕਰਕੇ ਉਹ ਲਾਈਵ ਸ਼ੋਅ ਦੇ ਦੇਖੇ ਬਿਨਾਂ ਨਹੀਂ ਗਏ। ਜਦੋਂ ਗੁਰਦਾਸ ਮਾਨ ਸਾਹਿਬ ਨੂੰ ਇਹ ਗੱਲ ਪਤਾ ਲੱਗੀ ਕਿ ਉਹਨਾਂ ਦੀ ਭੈਣ ਤੇ ਉਹਨਾਂ ਦਾ ਜੀਜਾ ਇਸ ਲਾਈਵ ਪ੍ਰੋਗਰਾਮ ਦੇ ਵਿੱਚ ਜੁੜੇ ਹੋਏ ਨੇ, ਤਾਂ ਗੁਰਦਾਸ ਮਾਨ ਜੀ ਨੇ ਸਟੇਜ ਦੇ ਉੱਪਰੋਂ ਹੀ ਉਹਨਾਂ ਦਾ ਧੰਨਵਾਦ ਕੀਤਾ ਤੇ ਉਹਨਾਂ ਦੀ ਖਾਸ ਆਓ ਭਗਤ ਵੀ ਕੀਤੀ ਸੀ। YouTube ਤੇ ਉਹ ਵੀਡੀਓ ਤੁਸੀਂ ਦੇਖ ਸਕਦੇ ਹੋ। ਇਹ ਸੀ ਅੱਜ ਦੀ ਵੀਡੀਓ। ਤਾਂ ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੈ ਸਾਈਆਂ ਦੀ।